ਚਾਹੇ ਉਹ ਲੜਕੀ ਆ, ਚਾਹੇ ਲੇਡੀਜ਼ ਆ, ਚਾਹੇ ਬਜ਼ੁਰਗ ਆ, ਚਾਹੇ ਆਦਮੀ ਆ, ਨਸ਼ਾ ਤੇ ਹਮੇਸ਼ਾ ਜਿਹੜੀ ਲੜਾਈ ਹੋਣੀ ਚਾਹੀਦੀ ਆ। ਮੈਂ ਤਾਂ ਇਸ ਚੀਜ਼ ਦੀ ਲੜਾਈ ਲੜ ਰਿਹਾ ਪਿਆ ਵਾਂ ਕਿਉਂਕਿ ਜਿਹੜੇ ਜਵਾਨ ਜਵਾਨ ਬੱਚੇ ਜਿਹੜੇ ਆ, ਉਹ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਜਿਹੜੇ ਬੱਚੇ ਤੋਂ ਖਾਂਦੇ ਆ, ਉਹਨਾਂ ਦੇ ਮਾਂ-ਬਾਪ ਨੂੰ ਪੁੱਛ ਕੇ ਦੇਖੋ ਕਿੰਨਾ ਦੁੱਖ ਹੋਇਆ ਵਾ। ਇੱਥੇ ਵੀ ਬਹੁਤ ਸਾਰੇ ਜਿਹੜੇ ਲੋਕ ਆ, ਉਹ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਚੁੱਕੇ ਆ, ਜ਼ਿੰਦਗੀ ਖਤਮ ਕਰ ਚੁੱਕੇ ਆ। ਇਸ ਲਈ ਪੰਜਾਬ ਪੁਲਿਸ ਨੇ ਜੋ ਵੀ ਕੰਮ ਕੀਤਾ ਵਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਜਿਹੜਾ ਇਹ ਪ੍ਰਾਪਰਟੀ ਹੈ, ਪ੍ਰਾਪਰਟੀ ਖਾਲੀ ਕਿੰਨੇ ਦਿਨਾਂ ਤੋਂ ਪਈ ਹੋਈ ਹੈ?
ਇਹ ਪ੍ਰਾਪਰਟੀ ਬਸ ਬਣਾ ਰਹੇ ਸੀਗੇ, ਲੇਕਿਨ ਲੰਬੇ ਸਮੇਂ ਤੱਕ ਨਹੀਂ ਬਣ ਰਹੀ ਸੀ ਕਿਉਂਕਿ ਪੁਲਿਸ ਅਫਸਰ ਜਿਹੜੇ ਸੀ ਲਗਾਤਾਰ ਸੀਗੇ ਇੱਥੇ ਰੇਡ ਮਾਰ ਰਹੇ ਸੀਗੇ। ਇਸ ਲਈ ਅਸੀਂ ਮੋਤੀ ਨਗਰ ਥਾਣੇ ਦੇ ਐਸਐਚਓ ਸਾਹਿਬ ਤੇ ਪੁਲਿਸ ਕਮਿਸ਼ਨਰ ਸਾਹਿਬ ਤੇ ਇਸ ਏਰੀਆ ਦੇ ਡਿਪਟੀ ਸਾਹਿਬ ਤੇ ਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਬਾਰ-ਬਾਰ ਜਿਹੜੇ ਆ ਇੱਥੇ ਜਿਹੜੇ ਲਗਾਮ ਲਗਾਉਣ ਦਾ ਕੰਮ ਕਰ ਰਹੇ ਨਸ਼ੇ ਨੂੰ।
ਅੱਛਾ, ਕਹਿੰਦੇ ਇਹ ਜਿਹੜਾ ਕਬਜ਼ਾ ਵਾ ਨਜਾਇਜ਼ ਕੀਤਾ ਸੀ ਕਾਰਪੋਰੇਸ਼ਨ ਨੇ, ਜਿਹੜੀ ਇਹ ਕਬਜ਼ਾ ਹੈ ਜਗ੍ਹਾ ਦੀ।
ਕਬਜ਼ਾ ਤਾਂ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ 'ਚ ਤੇ ਪੂਰੇ ਲੁਧਿਆਣੇ 'ਚ ਵੱਡੇ ਪੱਧਰ ਤੇ ਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਕਬਜ਼ਾ ਹੈਗਾ ਵਾ, ਉੱਥੇ ਗਲਤ ਕੰਮ ਨਾ ਹੋਵੇ।
ਸਰ, ਪੰਜਾਬ ਸਰਕਾਰ ਦੁਆਰਾ ਜਿਹੜੀ ਵੀ ਇਹ ਕਾਰਵਾਈ ਕੀਤੀ ਜਾਂਦੀ ਹੈ, ਉਹਦੇ ਤੋਂ ਤੁਸੀਂ ਸਾਰੇ ਪੰਜਾਬ 'ਚ ਕੀਤੀ ਜਾ ਰਹੀ ਹੈ, ਉਹਦੇ ਤੋਂ ਕੀ ਕਹਿਣਾ ਚਾਹੋਗੇ ਜੀ?
ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਪੰਜਾਬ ਸਰਕਾਰ ਜੋ ਵੀ ਕੰਮ ਕਰ ਰਹੀ ਆ, ਕਿਉਂਕਿ ਲਗਾਤਾਰ ਇਦਾਂ ਜਿਹੜਾ ਯੁੱਧ ਸੀਗਾ ਨਸ਼ਿਆਂ ਦੇ ਵਿਰੁੱਧ, ਉਹ ਅੱਜ ਤੱਕ ਦੇਖਣ ਨੂੰ ਨਹੀਂ ਮਿਲਿਆ। ਇਸ ਲਈ ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਵਾ, ਪੰਜਾਬ ਸਰਕਾਰ ਦੇ ਜਦੋਂ ਐਂਟਰ ਬਾਰਡਰ ਐਂਟਰ ਕਰਦੇ ਆ, ਉੱਥੇ ਵੀ ਨਸ਼ੇ ਦੇ ਜਿਹੜੇ ਆ ਤਸਕਰਾਂ ਨੂੰ ਲਗਾਮ ਲਗਾਈ ਜਾਵੇ, ਕਿਉਂਕਿ ਉਹ ਜਿਹੜੇ ਵੱਡੇ ਜਿਹੜੇ ਆ ਪਰਚਾ ਪਰਚੇਜ਼ਰ ਆ, ਇਹ ਤਾਂ ਮਾੜੇ ਮੋਟੇ ਹੈਗੇ ਆ, ਉਹਨਾਂ ਦੇ ਵੱਡਿਆਂ ਤੇ ਵੀ ਜਿਹੜੀ ਆ ਲਗਾਮ ਲਗਾਈ ਜਾਵੇ।
ਕਾਫੀ ਕਾਫੀ ਲੋਕਾਂ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜੇ ਇਸ ਤਰ੍ਹਾਂ ਦੇ ਐਕਸ਼ਨ ਲਿੱਤੇ ਆ, ਉਹਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਜੋ ਵੀ ਕਰ ਰਹੀ ਆ, ਜੇ ਉਹ ਇਦਾਂ ਹੀ ਪ੍ਰੈਕਟੀਕਲ ਕਰਦੀ ਰਹੀ ਔਰ ਲੋਕਾਂ ਦੇ ਜਿਹੜੀ ਆਮ ਆਵਾਮ ਦੀ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਨਸ਼ੇ ਤੇ ਨੱਥ ਪਾ ਰਹੀ ਆ, ਤੇ ਪੰਜਾਬ ਸਰਕਾਰ ਆਉਣ ਵਾਲੇ ਸਮੇਂ 'ਚ ਦੁਬਾਰਾ ਤੋਂ ਫੇਰ ਆਊਗੀ।
ਪੰਜਾਬ ਸਰਕਾਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।